ਕੁਰਸੀਆਂ ਤੇ ਸੋਫੇ ਸਾੜਨ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੇ ਖੁਦ ਤੋੜੀਆਂ ਗੁਰੂ ਘਰ ਦੇ ਵਿੱਚ ਬਣੀਆਂ ਮੜੀਆਂ।
ਉਹ ਜ਼ਿਆਦਾ ਯਾਰਾ ਬਾਬਾ ਜ਼ਿਆਦਾ ਯਾਰਾ।
Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਖਾਲਸਾ ਵਹੀਰ ਲਗਾਤਾਰ ਅੱਗੇ ਵਧ ਰਹੀ ਹੈ ਅਤੇ ਲੋਕਾਂ ਦੇ ਵੱਲੋਂ ਖਾਲਸਾ ਵਹੀਰ ਦਾ ਭਰਵਾਂ ਸਵਾਗਤ ਵੀ ਕੀਤਾ ਜਾ ਰਿਹਾ ਹੈ। ਨੌਜਵਾਨਾਂ ਦੇ ਵਿੱਚ ਖਾਸ ਕਰਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਇਸੇ ਦੌਰਾਨ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦਾ ਜੱਥਾ ਜਿਹੜਾ ਉਹ ਨਵਾਂ ਸ਼ਹਿਰ ਦੇ ਪਿੰਡ ਗਰਚਾ ਵਿਖੇ ਪਹੁੰਚਦਾ ਹੈ, ਤਾਂ ਇੱਥੇ ਬਣੇ ਇਤਿਹਾਸਿਕ ਗੁਰੂ ਘਰ ਦੇ ਵਿੱਚ ਜਦੋਂ ਦੇਖਦੇ ਨੇ ਕਿ ਦੋ ਕਰੀਬ ਦੋ ਮੜੀਆਂ ਬਣੀਆਂ ਹੋਈਆਂ ਨੇ, ਤਾਂ ਰੁਕ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਮਿਲ ਕੇ ਇਹਨਾਂ ਮੜਿਆਂ ਨੂੰ ਜਿਹੜਾ ਉਹ ਤੋੜਿਆ ਜਾਂਦਾ ਹੈ ਅਤੇ ਤਰਕ ਦਿੱਤਾ ਜਾਂਦਾ ਹੈ ਕਿ ਕੱਲ ਨੂੰ ਲੋਕਾਂ ਦੇ ਵੱਲੋਂ ਆ ਕੇ ਇੱਥੇ ਦੀਵਾ ਜਗਾਇਆ ਜਾਵੇਗਾ ਜਾਂ ਫਿਰ ਪੂਜਾ ਪਾਠ ਕੀਤੀ ਜਾਵੇਗੀ, ਇਸ ਕਰਕੇ ਅਸੀਂ ਇਹਨਾਂ ਮੜੀਆਂ ਨੂੰ ਤੋੜ ਰਹੇ ਹਾਂ। ਅਤੇ ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਸਮਰਥਕਾਂ ਵੱਲੋਂ ਇਹਨਾਂ ਮੜੀਆਂ ਨੂੰ ਜਿੱਥੇ ਤੋੜਿਆ ਗਿਆ ਤੇ ਉੱਥੇ ਹੀ ਗੁਰੂ ਘਰ ਦੇ ਕਮੇਟੀ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੂੰ ਕੋਈ ਵੀ ਕਹਿ ਸਕਦੇ ਹਾਂ ਕਿ ਸਮੱਸਿਆ ਨਹੀਂ ਸੀ ਇਹਨਾਂ ਨੂੰ ਤੋੜਨ ਦੇ ਲਈ, ਇਸ ਕਰਕੇ ਉਹਨਾਂ ਦੇ ਵੱਲੋਂ ਇਹਨਾਂ ਮੜੀਆਂ ਨੂੰ ਤੋੜ ਦਿੱਤਾ ਗਿਆ ਤੇ ਤਰਕ ਵੀ ਇਹੀ ਦਿੱਤਾ ਗਿਆ ਕਿ ਲੋਕਾਂ ਦੇ ਵੱਲੋਂ ਕੱਲ ਨੂੰ ਆ ਕੇ ਇੱਥੇ ਦੀਵਾ ਨਾ ਜਗਾਇਆ ਜਾਵੇ, ਪੂਜਾ ਪਾਠ ਨਾ ਕੀਤੀ ਜਾਵੇ, ਇਸ ਕਰਕੇ ਉਹਨਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਬਣੀਆਂ ਇਹਨਾਂ ਮੜੀਆਂ ਨੂੰ ਤੋੜਿਆ ਜਾ ਰਿਹਾ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਜਦੋਂ ਜਲੰਧਰ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦਾ ਜੱਥਾ ਪਹੁੰਚਦਾ ਹੈ ਤਾਂ ਜਲੰਧਰ ਦੇ ਮਾਡਲ ਟਾਊਨ ਸਥਿਤ ਇੱਕ ਗੁਰੂ ਘਰ ਦੇ ਵਿੱਚ ਉਹਨਾਂ ਦੇ ਸਮਰਥਕਾਂ ਵੱਲੋਂ ਕੁਰਸੀਆਂ ਤੇ ਸੋਫੇ ਜਿਹੜੇ ਸੀਗੇ ਉਹ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਕੇ ਸਾੜੇ ਜਾਂਦੇ ਨੇ ਅਤੇ ਇਹ ਮਾਮਲਾ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਵੀ ਆਉਂਦਾ ਹੈ ਅਤੇ ਇਸ ਦੇ ਨਾਲ ਹੀ ਸਿਆਸਤਦਾਨਾਂ ਦੇ ਨਿਸ਼ਾਨੇ ਤੇ ਆ ਜਾਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਅਕਸਰ ਹੀ ਆਪਣੀ ਬਿਆਨਬਾਜ਼ੀਆਂ ਕਰਕੇ ਸਿਆਸਤਦਾਨਾਂ ਦੇ ਨਿਸ਼ਾਨੇ ਤੇ ਰਹਿੰਦੇ ਨੇ, ਪਰ ਜਦੋਂ ਜਲੰਧਰ ਦੇ ਮਾਡਲ ਟਾਊਨ ਸਥਿਤ ਗੁਰੂ ਘਰ ਦੇ ਵਿੱਚ ਸੋਫੇ ਤੇ ਕੁਰਸੀਆਂ ਜਿਹੜੀਆਂ ਸੀਗੀਆਂ ਉਹ ਸਾੜੀਆਂ ਗਈਆਂ, ਭੰਨਤੋੜ ਕੀਤੀ ਗਈ, ਤਾਂ ਉਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਅਤੇ ਸਿਆਸਤ ਵੀ ਹੋਈ ਇਸ ਮਾਮਲੇ ਤੇ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਵੱਲੋਂ ਹੁਣ ਨਵਾਂ ਸ਼ਹਿਰ ਦੇ ਪਿੰਡ ਗਰਚਾ ਵਿਖੇ ਪਹੁੰਚ ਕੇ ਇਤਿਹਾਸਿਕ ਗੁਰੂ ਘਰ ਦੇ ਵਿੱਚ ਇਹ ਬਣੀਆਂ ਮੜੀਆਂ ਜਿਹੜੀਆਂ ਨੇ ਉਹ ਤੋੜੀਆਂ ਗਈਆਂ ਨੇ। ਕੀ ਕੁਝ ਕਿਹਾ ਇਸ ਮੌਕੇ ਉਹਨਾਂ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗਰਚਾ ਵਿਖੇ ਇਤਿਹਾਸਕ ਸਥਾਨ ਹੈ, ਬਾਬਾ ਅਦਲੀ ਜੀ ਦਾ ਸਥਾਨ ਹੈ, ਪੰਜਵੇਂ ਪਾਤਸ਼ਾਹ ਦੇ ਸਿੱਖ ਹੋਏ ਨੇ ਔਰ ਇਸ ਸਥਾਨ ਦੇ ਉੱਤੇ ਜਿਹੜੀ ਹੈ ਵੈਸੇ ਤੇ ਪੂਰਨ ਗੁਰਮਤਿ ਦਾ ਪਹਿਰਾ ਚੱਲਦਾ ਹੈ, ਪਰ ਇੱਥੇ ਕੁਝ ਪੁਰਾਣੇ ਇਹਨਾਂ ਨੇ ਮਨਮਤ ਦੇ ਬਣਾਏ ਸੀ। ਕਿਸੇ ਦਾ ਕੋਈ ਬਜ਼ੁਰਗ ਬਜ਼ੁਰਗ ਮਰਿਆ, ਉਹਨੇ ਇੱਥੇ ਆਣ ਕੇ ਮੜੀ ਬਣਾ ਦਿੱਤੀ ਉਹਦੀ, ਇੱਟਾਂ ਲਾ ਕੇ ਚਾਰ। ਉੱਥੇ ਦੋ ਜਗ੍ਹਾਵਾਂ ਨੇ ਐਸੀਆਂ, ਸੋ ਇਹ ਕਮੇਟੀ ਨਾਲ ਸਾਡੀ ਵਾਰਤਾਲਾਪ ਹੋਈ ਸੀ ਤੇ ਇਹਨਾਂ ਹੀ ਸਾਨੂੰ ਕਿਹਾ ਵੀ ਭਾਈ ਇਹ ਜਿਹੜਾ ਵਾ ਨਾ ਇਹ ਕੋਹੜ ਤੁਸੀਂ ਕੱਢ ਜੋ ਤਾਂ ਚੰਗੀ ਗੱਲ ਹੈ, ਕਿਉਂਕਿ ਆਣ ਕੇ ਕਈ ਇੱਥੇ ਫਿਰ ਦੀਵੇ ਜਗਾਉਣ ਤੁਰ ਪੈਂਦੇ ਨੇ, ਉਹ ਮਨਮਤ ਹੁੰਦੀ ਰਹਿੰਦੀ ਹੈ। ਸੋ ਇਸ ਕਰਕੇ ਅੱਜ ਇਹ ਕਮੇਟੀ ਵਾਲੇ ਢਾਹ ਤੇ ਇਹਨੂੰ ਬਾਅਦ ਚੋਂ ਲੈਣਗੇ ਤੇ ਮੈਂ ਕਈਆਂ ਨੂੰ ਡਰ ਡਰ ਲੱਗਦਾ ਹੁੰਦਾ ਵੀ ਇਹਦੇ ਚੋਂ ਕੋਈ ਨਿਕਲ ਕੇ ਨਾ ਪੈ ਜਾਏ ਕਿਸੇ ਨੂੰ, ਤੇ ਇਸ ਕਰਕੇ ਅਸੀਂ ਦੋ ਚਾਰ ਸਬਲਾਂ ਮਾਰ ਕੇ ਸਥਾਨ ਤੇ ਕਰ ਦਿੱਤਾ ਸਿੱਧਾ। ਤੇ ਹੁਣ ਜਿਹੜਾ ਵਾ ਇਹ ਕਮੇਟੀ ਵਾਲੇ ਪੱਧਰ ਕਰਨਗੇ ਤੇ ਪੂਰਨ ਗੁਰਮਤਿ ਮਰਿਆਦਾ ਬਹਾਲ ਹੋਊਗੀ ਸਤਿਗੁਰ ਸੱਚੇ ਪਾਤਸ਼ਾਹ ਦੀ। ਤੇ ਇੱਥੇ ਜਿਹੜਾ ਸਥਾਨ ਹੈ ਇਹਦੇ ਚ ਆ ਜਿਹੜੀਆਂ ਦੋ ਮੜੀਆਂ ਜਿਹੀਆਂ ਬਣੀਆਂ ਇਹ ਅਸੀਂ ਕੱਢ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਉਹ ਬਾਬਾ ਜ਼ਿਆਦਾ ਜ਼ਹਿਰਾ ਹੈ, ਉਹ ਬਾਬਾ ਜ਼ਿਆਦਾ ਜ਼ਹਿਰਾ।
ਉਹ ਜ਼ਿਆਦਾ ਯਾਰਾ ਹੈ ਭਾਈ ਸਾਹਿਬ, ਇਹ ਬਾਬਾ ਢਿੱਲਾ ਵਾ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।